ਬੰਗਲਾਦੇਸ਼ ਵਿੱਚ ਜਨਤਾ ਵੱਲੋਂ ਸਰਕਾਰ ਦਾ ਤਖਤਾ ਪਲਟ ਕਰ ਦਿੱਤਾ ਗਿਆ ਹੈ। ਬੰਗਲਾਦੇਸ਼ ਦੀ ਪ੍ਰਧਾਨ ਮੰਤਰੀ ਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇ ਕੇ ਦੇਸ਼ ਛੱਡ ਕੇ ਭੱਜਣਾ ਪਿਆ ਹੈ। ਸ਼ੇਖ ਹਸੀਨਾ ਨੇ ਇੰਡੀਆ ਵਿੱਚ ਸ਼ਰਨ ਲਈ ਹੈ। ਢਾਕਾ ਵਿੱਚ ਸ਼ੇਖ ਹਸੀਨਾ ਦੀ ਪਾਰਟੀ ਅਵਾਮੀ ਲੀਗ ਦੇ ਮੁੱਖ ਦਫ਼ਤਰ ਨੂੰ ਪ੍ਰੋਟੈਸਟਰਸ ਨੇ ਅੱਗ ਲਗਾ ਦਿੱਤੀ ਹੈ। ਢਾਕਾ ਦੀਆਂ ਸੜਕਾਂ ਉੱਤੇ ਸ਼ੇਖ ਹਸੀਨਾ ਸ਼ਰਮ ਕਰੋ ਦੇ ਨਾਅਰੇ ਲੱਗ ਰਹੇ ਹਨ। ਇਹ ਨਾਅਰਾ ਇਸ ਅੰਦੋਲਨ ਦਾ ਮੁੱਖ ਨਾਅਰਾ ਬਣ ਚੁੱਕਾ ਹੈ। ਇੰਡੀਆ ਨੇ ਬੰਗਲਾਦੇਸ਼ ਦੇ ਚਾਰ ਹਜ਼ਾਰ ਕਿਲੋਮੀਟਰ ਲੰਮੇ ਬਾਰਡਰ ਨੂੰ ਸੀਲ ਕਰ ਦਿੱਤਾ ਹੈ। ਕੀ ਕਾਰਨ ਹੋਏ ਕਿ ਬੰਗਲਾਦੇਸ਼ ਵਿੱਚ ਸਟੂਡੈਂਟਸ ਵੱਲੋਂ ਸ਼ੁਰੂ ਕੀਤਾ ਗਿਆ ਪ੍ਰੋਟੈਸਟ ਇੰਨੇ ਵੱਡੇ ਅੰਦੋਲਨ ਦਾ ਰੂਪ ਧਾਰਨ ਕਰ ਗਿਆ? ਸ਼ੇਖ ਹਸੀਨਾ ਦੇ ਕਿਸ ਬਿਆਨ ਨੇ ਇਸ ਅੰਦੋਲਨ ਵਿੱਚ ਅੱਗ ਉੱਤੇ ਤੇਲ ਪਾਉਣ ਦਾ ਕੰਮ ਕੀਤਾ? ਸ਼ੇਖ ਹਸੀਨਾ ਦੇ ਸਰਕਾਰੀ ਨਿਵਾਸ, ਜਿਸ ਨੂੰ ਗਨੋ ਭਵਨ ਕਿਹਾ ਜਾਂਦਾ ਹੈ, ਉਸ ਵਿੱਚ ਜਨਤਾ ਜ਼ਬਰਦਸਤੀ ਦਾਖਲ ਹੋ ਗਈ ਹੈ। ਜਨਤਾ ਨੇ ਸਰਕਾਰੀ ਚੈਨਲ ਦੇ ਦਫ਼ਤਰ ਉੱਤੇ ਕਬਜ਼ਾ ਕਰ ਲਿਆ ਹੈ। ਸ਼ੇਖ ਹਸੀਨਾ ਦੇ ਪਿਤਾ ਸ਼ੇਖ ਮੁਜੀਬੁਰ ਰਹਿਮਾਨ, ਜਿਸ ਨੂੰ ਬੰਗਲਾਦੇਸ਼ ਦਾ ਰਾਸ਼ਟਰਪਿਤਾ ਕਿਹਾ ਜਾਂਦਾ ਹੈ, ਉਸ ਦੇ ਬੁੱਤ ਨੂੰ ਜਨਤਾ ਵੱਲੋਂ ਤੋੜਿਆ ਜਾ ਰਿਹਾ ਹੈ ਤੇ ਜੁੱਤੀਆਂ ਮਾਰੀਆਂ ਜਾ ਰਹੀਆਂ ਹਨ। ਬੰਗਲਾਦੇਸ਼ ਦੇ ਹਾਲਾਤ ਕੰਟਰੋਲ ਤੋਂ ਬਾਹਰ ਹੋ ਚੁੱਕੇ ਹਨ। ਇਸ ਤਰ੍ਹਾਂ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਹਨ। ਵਿਸ਼ਵਾਸ ਨਹੀਂ ਹੋ ਰਿਹਾ ਕਿ ਸਟੂਡੈਂਟ ਵੱਲੋਂ ਸ਼ੁਰੂ ਕੀਤਾ ਗਿਆ ਆਰਕਸ਼ਣ ਅਤੇ ਬੇਰੁਜ਼ਗਾਰੀ ਦੇ ਮੁੱਦੇ ਉੱਪਰ ਅੰਦੋਲਨ ਨੇ ਦੇਸ਼ ਦੀ ਸਰਕਾਰ ਦਾ ਤਖਤਾ ਪਲਟ ਕਰ ਦਿੱਤਾ ਹੈ। ਅੰਦੋਲਨ ਨੂੰ ਕੁਚਲਣ ਦੀ ਸਰਕਾਰ ਦੀ ਕੋਸ਼ਿਸ਼ ਕਾਰਨ ਪੁਲਿਸ ਅਤੇ ਅੰਦੋਲਨਕਾਰੀ ਆਪਸ ਵਿੱਚ ਭਿੜ ਗਏ। ਮਿਰਾਜਗੰਜ ਦੇ ਥਾਣੇ ਵਿੱਚ ਵੜ ਕੇ ਜਨਤਾ ਵੱਲੋਂ ਤੇਰਾਂ ਪੁਲਿਸ ਵਾਲਿਆਂ ਨੂੰ ਮਾਰ ਦਿੱਤਾ ਗਿਆ ਹੈ। ਅੰਦੋਲਨਕਾਰੀਆਂ ਵੱਲੋਂ ਸ਼ੇਖ ਹਸੀਨਾ ਦੀ ਪਾਰਟੀ ਦੇ ਉੱਨੀ ਨੇਤਾਵਾਂ ਨੂੰ ਮਾਰ ਦਿੱਤਾ ਗਿਆ ਹੈ। ਰੰਗਪੁਰ ਅਤੇ ਮਿਰਾਜਗੰਜ ਵਿੱਚ ਹਿੰਦੂਆਂ ਉੱਪਰ ਵੀ ਹਮਲਾ ਕੀਤਾ ਗਿਆ ਹੈ ਅਤੇ ਮੰਦਰਾਂ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਪੁਲਿਸ ਦੀਆਂ ਗੋਲੀਆਂ ਨਾਲ ਮਰਨ ਵਾਲਿਆਂ ਦੀ ਗਿਣਤੀ ਹਜ਼ਾਰ ਤੱਕ ਪਹੁੰਚ ਗਈ ਹੈ, ਜਿਸ ਵਿੱਚ ਸਟੂਡੈਂਟਸ ਵੀ ਸ਼ਾਮਲ ਹਨ। ਇਸ ਸਭ ਦੀ ਪਹਿਲਾਂ ਲੋਕਲ ਮੀਡੀਆ ਰਿਪੋਰਟ ਨਹੀਂ ਕਰ ਰਿਹਾ ਸੀ, ਪਰ ਹੁਣ ਇੰਟਰਨੈਟ ਅਤੇ ਸੋਸ਼ਲ ਮੀਡੀਆ ਵੀ ਬਲੌਕ ਕਰ ਦਿੱਤੇ ਗਏ ਹਨ। ਕਰਫਿਊ ਦੌਰਾਨ ਸ਼ੂਟ ਕਰ ਦੇਣ ਦੇ ਆਰਡਰ ਦੇ ਦਿੱਤੇ ਗਏ ਹਨ, ਪਰ ਫਿਰ ਵੀ ਹਾਲਾਤਾਂ ਵਿੱਚ ਕੋਈ ਫਰਕ ਨਹੀਂ ਪੈ ਰਿਹਾ। ਬਿਲੀਅਨਸ ਡਾਲਰ ਦਾ ਨੁਕਸਾਨ ਹੋ ਚੁੱਕਾ ਹੈ। ਇਸ ਸਭ ਦੀ ਸ਼ੁਰੂਆਤ ਪੰਜ ਜੂਨ ਦੋ ਹਜ਼ਾਰ ਚੌਵੀ ਨੂੰ ਬੰਗਲਾਦੇਸ਼ ਦੇ ਸੁਪਰੀਮ ਕੋਰਟ ਦੇ ਫੈਸਲੇ ਤੋਂ ਬਾਅਦ ਹੋਈ, ਜਦੋਂ ਸੁਪਰੀਮ ਕੋਰਟ ਵੱਲੋਂ ਬੰਗਲਾਦੇਸ਼ ਵਿੱਚ ਸਿਵਲ ਸਰਵਿਸਿਜ਼ ਵਿੱਚ ਕੋਟਾ ਸਿਸਟਮ ਨੂੰ ਦੁਬਾਰਾ ਬਹਾਲ ਕਰ ਦਿੱਤਾ ਗਿਆ। ਸ਼ੁਰੂਆਤ ਵਿੱਚ ਸਟੂਡੈਂਟ ਵੱਲੋਂ ਪੀਸਫੁਲ ਪ੍ਰੋਟੈਸਟ ਕੀਤਾ ਗਿਆ, ਪਰ ਈਦ ਕਾਰਨ ਸਾਰੇ ਦੇਸ਼ ਵਿੱਚ ਪ੍ਰੋਟੈਸਟ ਨੂੰ ਪੋਸਟਪੋਨ ਕਰ ਦਿੱਤਾ ਗਿਆ ਅਤੇ ਈਦ ਤੋਂ ਬਾਅਦ ਦੁਬਾਰਾ ਪ੍ਰੋਟੈਸਟ ਸ਼ੁਰੂ ਕਰ ਦਿੱਤਾ ਗਿਆ, ਪਰ ਇਸ ਵਾਰ ਪ੍ਰੋਟੈਸਟ ਨੇ ਹਿੰਸਾ ਦਾ ਰੂਪ ਧਾਰਨ ਕਰ ਲਿਆ। ਸਟੂਡੈਂਟ ਵੱਲੋਂ ਰੋਡ ਬਲੌਕ ਕਰ ਦਿੱਤੇ ਗਏ ਅਤੇ ਟ੍ਰੇਨਾਂ ਨੂੰ ਰੋਕ ਲਿਆ ਗਿਆ। ਸਟੂਡੈਂਟ ਨੇ ਕੋਟਾ ਖਤਮ ਕਰਨ ਦੀ ਮੰਗ ਰੱਖੀ, ਪਰ ਹੌਲੀ-ਹੌਲੀ ਇਸ ਵਿੱਚ ਹੋਰ ਵੀ ਮੰਗਾਂ ਸ਼ਾਮਿਲ ਕਰ ਦਿੱਤੀਆਂ ਗਈਆਂ। ਬੰਗਲਾਦੇਸ਼ ਦੀ ਸੱਤਾਧਾਰੀ ਪਾਰਟੀ ਅਵਾਮੀ ਲੀਗ ਦਾ ਇੱਕ ਸਟੂਡੈਂਟ ਵਿੰਗ ਹੈ, ਜਿਸ ਨੂੰ ਛਾਤਰਾ ਲੀਗ ਕਿਹਾ ਜਾਂਦਾ ਹੈ। ਛਾਤਰਾ ਲੀਗ ਦੇ ਮੈਂਬਰਾਂ ਵੱਲੋਂ ਸਟੂਡੈਂਟ ਦੇ ਉੱਪਰ ਕਈ ਜਗ੍ਹਾ ਹਮਲੇ ਕੀਤੇ ਗਏ, ਜਿਸ ਵਿੱਚ ਪੁਲਿਸ ਨੇ ਉਹਨਾਂ ਦਾ ਸਾਥ ਦਿੱਤਾ। ਇਸ ਕਾਰਨ ਸਟੂਡੈਂਟ ਦੇ ਨਾਲ ਬੰਗਲਾਦੇਸ਼ ਦੀ ਆਮ ਜਨਤਾ ਵੀ ਇਸ ਪ੍ਰੋਟੈਸਟ ਵਿੱਚ ਸ਼ਾਮਲ ਹੋ ਗਈ। ਬੰਗਲਾਦੇਸ਼ ਦੀ ਗੌਰਮੈਂਟ ਨੇ ਅੰਦੋਲਨਕਾਰੀਆਂ ਦੇ ਖਿਲਾਫ ਪੁਲਿਸ ਦੇ ਨਾਲ ਆਰਮੀ ਨੂੰ ਵੀ ਲਗਾ ਦਿੱਤਾ। ਆਰਮੀ ਨੇ ਪ੍ਰੋਟੈਸਟਰ ਦੇ ਖਿਲਾਫ ਯੂਐਨ ਦੀਆਂ ਗੱਡੀਆਂ ਦੀ ਵਰਤੋਂ ਕੀਤੀ, ਜਿਸ ਨਾਲ ਇਹ ਸਮਝਿਆ ਗਿਆ ਕਿ ਯੂਐਨ ਵੀ ਇਸ ਵਿੱਚ ਸ਼ਾਮਲ ਹੈ। ਜਦੋਂ ਇਹ ਗੱਲ ਮੀਡੀਆ ਵਿੱਚ ਪਹੁੰਚੀ ਤਾਂ ਪੂਰੀ ਦੁਨੀਆ ਵਿੱਚ ਯੂਐਨ ਦਾ ਬੁਰਾ ਇੰਪੈਕਟ ਗਿਆ, ਜਿਸ ਤੋਂ ਬਾਅਦ ਯੂਐਨ ਨੇ ਬੰਗਲਾਦੇਸ਼ ਨੂੰ ਆਪਣੀਆਂ ਗੱਡੀਆਂ ਨਾ ਵਰਤਣ ਦਾ ਆਰਡਰ ਦਿੱਤਾ ਅਤੇ ਬੰਗਲਾਦੇਸ਼ ਦੀ ਗੌਰਮੈਂਟ ਵੱਲੋਂ ਯੂਐਨ ਦਾ ਲੋਗੋ ਗੱਡੀਆਂ ਉੱਤੋਂ ਉਤਾਰ ਦਿੱਤਾ ਗਿਆ। ਇਸ ਸਭ ਦੇ ਵਿੱਚ ਅਜੇ ਪ੍ਰੋਟੈਸਟਰ ਦਾ ਗੁੱਸਾ ਘਟਿਆ ਨਹੀਂ ਸੀ ਕਿ ਚੌਦਾਂ ਜੁਲਾਈ ਦੋ ਹਜ਼ਾਰ ਚੌਵੀ ਨੂੰ ਬੰਗਲਾਦੇਸ਼ ਦੀ ਪ੍ਰਾਈਮ ਮਿਨਿਸਟਰ ਸ਼ੇਖ ਹਸੀਨਾ ਨੇ ਇੱਕ ਵਿਵਾਦਿਤ ਬਿਆਨ ਦੇ ਦਿੱਤਾ। ਸ਼ੇਖ ਹਸੀਨਾ ਨੇ ਆਪਣੇ ਬਿਆਨ ਵਿੱਚ ਕਿਹਾ ਕਿ ਸਿਵਲ ਸਰਵਿਸ ਵਿੱਚ ਕੋਟਾ ਜੇਕਰ ਫਰੀਡਮ ਫਾਈਟਰ ਨੂੰ ਨਹੀਂ ਦਿੱਤਾ ਜਾਏਗਾ ਤਾਂ ਕੀ ਰਜ਼ਾਕਾਰਾਂ ਨੂੰ ਦਿੱਤਾ ਜਾਵੇਗਾ? ਪੀਐਮ ਦੇ ਇਸ ਬਿਆਨ ਤੋਂ ਬਾਅਦ ਜਿਵੇਂ ਅੱਗ ਹੀ ਲੱਗ ਗਈ ਇਸ ਅੰਦੋਲਨ ਵਿੱਚ। ਪਰ ਇਸ ਬਿਆਨ ਦੀ ਵੈਲਿਊ ਤੁਹਾਨੂੰ ਉਦੋਂ ਸਮਝ ਆਵੇਗੀ ਜਦੋਂ ਤੁਹਾਨੂੰ ਫਰੀਡਮ ਫਾਈਟਰ ਅਤੇ ਰਜ਼ਾਕਾਰ ਵਿੱਚ ਫਰਕ ਬਾਰੇ ਪਤਾ ਹੋਵੇਗਾ। ਤੁਸੀਂ ਸਾਰੇ ਜਾਣਦੇ ਹੋ ਕਿ ਉੱਨੀ ਸੌ ਸੰਤਾਲੀ ਤੋਂ ਉੱਨੀ ਸੌ ਇਕਹੱਤਰ ਤੱਕ ਬੰਗਲਾਦੇਸ਼ ਪਾਕਿਸਤਾਨ ਦਾ ਹੀ ਹਿੱਸਾ ਸੀ। ਬੰਗਲਾਦੇਸ਼ ਨੂੰ ਈਸਟ ਪਾਕਿਸਤਾਨ, ਜਦੋਂ ਕਿ ਮੌਜੂਦਾ ਪਾਕਿਸਤਾਨ ਨੂੰ ਵੈਸਟ ਪਾਕਿਸਤਾਨ ਕਿਹਾ ਜਾਂਦਾ ਸੀ। ਪਾਕਿਸਤਾਨ ਦੇ ਇਹਨਾਂ ਦੋਵਾਂ ਹਿੱਸਿਆਂ ਵਿੱਚ ਇੰਡੀਆ ਹੋਣ ਕਾਰਨ ਬਹੁਤ ਜ਼ਿਆਦਾ ਦੂਰੀ ਸੀ। ਦੋਵਾਂ ਪਾਕਿਸਤਾਨ ਦੇ ਹਿੱਸਿਆਂ ਵਿੱਚ ਧਰਮ ਤੋਂ ਬਿਨਾਂ ਹੋਰ ਬਹੁਤ ਜ਼ਿਆਦਾ ਡਿਫਰੈਂਸ ਸਨ, ਪਰ ਸਭ ਤੋਂ ਵੱਡਾ ਡਿਫਰੈਂਸ ਭਾਸ਼ਾ ਦਾ ਸੀ। ਉਸ ਸਮੇਂ ਈਸਟ ਪਾਕਿਸਤਾਨ ਵਿੱਚ ਸ਼ੇਖ ਹਸੀਨਾ ਦੇ ਪਿਤਾ ਸ਼ੇਖ ਮੁਜੀਬੁਰ ਰਹਿਮਾਨ ਦਾ ਬਹੁਤ ਹੋਲਡ ਸੀ, ਜਦੋਂ ਕਿ ਵੈਸਟ ਪਾਕਿਸਤਾਨ ਵਿੱਚ ਕਈ ਪਾਰਟੀਆਂ ਮੌਜੂਦ ਸਨ। ਉਸ ਟਾਈਮ ਪੂਰੇ ਪਾਕਿਸਤਾਨ ਵਿੱਚ ਮਾਰਸ਼ਲ ਲਾ ਲੱਗਾ ਹੋਇਆ ਸੀ। ਇਸ ਕਾਰਨ ਜਨਰਲ ਯਹੀਆ ਖਾਂ ਵੱਲੋਂ ਦੋਵਾਂ ਪਾਕਿਸਤਾਨ ਦੇ ਹਿੱਸਿਆਂ ਵਿੱਚ ਇਲੈਕਸ਼ਨ ਕਰਵਾਈਆਂ ਗਈਆਂ। ਇਸ ਇਲੈਕਸ਼ਨ ਵਿੱਚ ਈਸਟ ਪਾਕਿਸਤਾਨ ਦੀ ਅਵਾਮੀ ਲੀਗ ਨੇ ਇੱਕ ਸੌ ਉਣਸੱਠ ਵਿੱਚੋਂ ਇੱਕ ਸੌ ਸੜਸਠ ਸੀਟਾਂ ਤੇ ਜਿੱਤ ਹਾਸਲ ਕੀਤੀ। ਪੂਰੇ ਪਾਕਿਸਤਾਨ ਈਸਟ ਤੇ ਵੈਸਟ ਦੀਆਂ ਕੁੱਲ ਮਿਲਾ ਕੇ ਤਿੰਨ ਸੌ ਸੀਟਾਂ ਵਿੱਚੋਂ ਇੱਕ ਸੌ ਸਤਾਹਠ ਸੀਟਾਂ ਅਵਾਮੀ ਲੀਗ ਨੇ ਜਿੱਤ ਲਈਆਂ ਸਨ। ਜਿਸ ਦਾ ਮਤਲਬ ਇਹ ਹੋਇਆ ਕਿ ਅਵਾਮੀ ਲੀਗ ਪੂਰੇ ਪਾਕਿਸਤਾਨ ਵਿੱਚ ਆਪਣੀ ਸਰਕਾਰ ਆਸਾਨੀ ਨਾਲ ਬਣਾ ਸਕਦੀ ਸੀ। ਪਰ ਉਸ ਵਕਤ ਦੀ ਮਿਲਟਰੀ ਲੀਡਰਸ਼ਿਪ ਇਸ ਤਰ੍ਹਾਂ ਨਹੀਂ ਚਾਹੁੰਦੀ ਸੀ। ਇਸ ਕਾਰਨ ਈਸਟ ਪਾਕਿਸਤਾਨ ਵਿੱਚ ਸਿਵਲ ਵਾਰ ਸ਼ੁਰੂ ਹੋ ਗਈ, ਜਿਸ ਦਾ ਨੇਤਰਤਵ ਸ਼ੇਖ ਮੁਜੀਬੁਰ ਰਹਿਮਾਨ ਨੇ ਕੀਤਾ। ਬੰਗਲਾਦੇਸ਼ ਦੀ ਆਜ਼ਾਦੀ ਦੀ ਇਹ ਜੰਗ ਬੰਗਲਾਦੇਸ਼ ਦੇ ਲੋਕਾਂ ਵੱਲੋਂ ਨੌਂ ਮਹੀਨੇ ਤੱਕ ਲੜੀ ਗਈ, ਜਿਸ ਵਿੱਚ ਇੰਡੀਆ ਨੇ ਖੁੱਲ੍ਹੇ ਤੌਰ ਤੇ ਬੰਗਲਾਦੇਸ਼ ਦਾ ਸਾਥ ਦਿੱਤਾ। ਇੰਡੀਆ ਦੀ ਮਦਦ ਦੇ ਨਾਲ ਹੀ ਬੰਗਲਾਦੇਸ਼ ਵਿੱਚ ਮੁਕਤੀ ਵਾਹਿਨੀ ਅੰਦੋਲਨ ਚਲਾਇਆ ਗਿਆ। ਈਸਟ ਪਾਕਿਸਤਾਨ ਨੂੰ ਛੱਬੀ ਮਾਰਚ ਉੱਨੀ ਸੌ ਇਕਹੱਤਰ ਨੂੰ ਆਜ਼ਾਦੀ ਮਿਲੀ ਅਤੇ ਨਵਾਂ ਦੇਸ਼ ਬਣਿਆ ਬੰਗਲਾਦੇਸ਼। ਪਰ ਦੂਸਰੇ ਪਾਸੇ ਉਸ ਸਮੇਂ ਈਸਟ ਪਾਕਿਸਤਾਨ ਵਿੱਚ ਉਹ ਗਰੁੱਪ, ਉਹ ਲੋਕ ਜੋ ਵੈਸਟ ਪਾਕਿਸਤਾਨ ਨੂੰ ਸਪੋਰਟ ਕਰਦਾ ਸੀ, ਉਹਨਾਂ ਲੋਕਾਂ ਨੂੰ ਰਜ਼ਾਕਾਰ ਕਿਹਾ ਜਾਂਦਾ ਸੀ। ਹੁਣ ਇੰਨੇ ਸਾਲਾਂ ਬਾਅਦ ਬੰਗਲਾਦੇਸ਼ ਵਿੱਚ ਰਜ਼ਾਕਾਰ ਸ਼ਬਦ ਇੱਕ ਬੁਰਾ ਸ਼ਬਦ ਬਣ ਗਿਆ ਹੈ ਔਰ ਇਸ ਦੇ ਨਾਲ ਰਜ਼ਾਕਾਰਾਂ ਦੀ ਜਨਰੇਸ਼ਨ ਵੀ ਖਤਮ ਹੋ ਚੁੱਕੀ ਹੈ। ਪਰ ਫਿਰ ਵੀ ਬੰਗਲਾਦੇਸ਼ ਦੀ ਪ੍ਰਾਈਮ ਮਿਨਿਸਟਰ ਵੱਲੋਂ ਉੱਥੋਂ ਦੇ ਲੋਕਾਂ ਨੂੰ ਰਜ਼ਾਕਾਰ ਕਹਿਣ ਦੇ ਕਾਰਨ ਉੱਥੋਂ ਦੇ ਲੋਕਾਂ ਵਿੱਚ ਗੁੱਸਾ ਭੜਕ ਉੱਠਿਆ ਅਤੇ ਇੰਨਾ ਵੱਡਾ ਅੰਦੋਲਨ ਸ਼ੁਰੂ ਹੋ ਗਿਆ। ਕਿਉਂਕਿ ਫਰੀਡਮ ਫਾਈਟਰ ਦੀ ਮਦਦ ਨਾਲ ਹੀ ਬੰਗਲਾਦੇਸ਼ ਆਜ਼ਾਦ ਹੋਇਆ ਸੀ, ਇਸ ਕਾਰਨ ਸ਼ੇਖ ਮੁਜੀਬੁਰ ਰਹਿਮਾਨ ਵੱਲੋਂ ਬੰਗਲਾਦੇਸ਼ ਦਾ ਪ੍ਰੈਜ਼ੀਡੈਂਟ ਬਣਨ ਤੋਂ ਬਾਅਦ ਬੰਗਲਾਦੇਸ਼ ਦੀ ਸਿਵਲ ਸਰਵਿਸਿਜ਼ ਜੌਬਸ ਵਿੱਚ ਫਰੀਡਮ ਫਾਈਟਰ ਦਾ ਕੋਟਾ ਤੀਹ ਪ੍ਰਤੀਸ਼ਤ ਰੱਖ ਦਿੱਤਾ ਗਿਆ। ਉੱਨੀ ਸੌ ਸਤਾਨਵੇਂ ਤੱਕ ਬੰਗਲਾਦੇਸ਼ ਬਣਨ ਤੋਂ ਛੱਬੀ ਸਾਲ ਬਾਅਦ ਫਰੀਡਮ ਫਾਈਟਰ ਦੀ ਸਿਵਲ ਸਰਵਿਸ ਵਿੱਚ ਰਿਕਰੂਟਮੈਂਟ ਕਾਫੀ ਘੱਟ ਹੋ ਗਈ, ਜਿਸ ਕਾਰਨ ਬੰਗਲਾਦੇਸ਼ ਸਰਕਾਰ ਨੇ ਇਹ ਕੋਟਾ ਵਧਾ ਕੇ ਫਰੀਡਮ ਫਾਈਟਰ ਦੇ ਬੱਚਿਆਂ ਦੇ ਲਈ ਕਰ ਦਿੱਤਾ ਅਤੇ ਦੁਬਾਰਾ ਦੋ ਹਜ਼ਾਰ ਦਸ ਵਿੱਚ ਇਹ ਕੋਟਾ ਵਧਾ ਕੇ ਫਰੀਡਮ ਫਾਈਟਰ ਦੇ ਪੋਤੇ-ਪੋਤੀਆਂ ਦੇ ਲਈ ਕਰ ਦਿੱਤਾ ਗਿਆ। ਪਰ ਸਭ ਦੇ ਬਾਵਜੂਦ ਵੀ ਫਰੀਡਮ ਫਾਈਟਰ ਦੀ ਨਸਲ ਸਿਰਫ ਦਸ ਪ੍ਰਤੀਸ਼ਤ ਇਸ ਕੋਟੇ ਦਾ ਫਾਇਦਾ ਲੈ ਰਹੀ ਹੈ ਅਤੇ ਬਾਕੀ ਵੀਹ ਪ੍ਰਤੀਸ਼ਤ ਕੋਟਾ ਜ਼ਾਇਆ ਜਾ ਰਿਹਾ ਹੈ। ਬੰਗਲਾਦੇਸ਼ ਵਿੱਚ ਇਹ ਚੀਜ਼ ਹੀ ਸੀ ਜੋ ਸਟੂਡੈਂਟ ਨੂੰ ਕਾਫੀ ਖਰਾਬ ਲੱਗ ਰਹੀ ਸੀ।
ਅੱਠ ਮਾਰਚ ਦੋ ਹਜ਼ਾਰ ਅਠਾਰਾਂ ਨੂੰ ਬੰਗਲਾਦੇਸ਼ ਦੇ ਹਾਈ ਕੋਰਟ ਵਿੱਚ ਕੋਟਾ ਸਿਸਟਮ ਦੇ ਖਿਲਾਫ ਇੱਕ ਪਟੀਸ਼ਨ ਫਾਈਲ ਕੀਤੀ ਗਈ, ਜਿਸ ਨੂੰ ਹਾਈ ਕੋਰਟ ਨੇ ਰਿਜੈਕਟ ਕਰ ਦਿੱਤਾ, ਪਰ ਸ਼ੇਖ ਹਸੀਨਾ ਵੱਲੋਂ ਇੱਕ ਆਰਡਰ ਪਾਸ ਕਰਕੇ ਕੋਟਾ ਸਿਸਟਮ ਖਤਮ ਕਰ ਦਿੱਤਾ ਗਿਆ। ਇਸ ਤੋਂ ਕੁਝ ਸਾਲ ਬਾਅਦ ਹਾਈ ਕੋਰਟ ਨੇ ਪੰਜ ਜੂਨ ਦੋ ਹਜ਼ਾਰ ਚੌਵੀ ਨੂੰ ਸ਼ੇਖ ਹਸੀਨਾ ਦਾ ਆਰਡਰ ਰਿਜੈਕਟ ਕਰਕੇ ਕੋਟਾ ਸਿਸਟਮ ਫਿਰ ਤੋਂ ਬਹਾਲ ਕਰ ਦਿੱਤਾ। ਇਸ ਕਾਰਨ ਤੋਂ ਹੀ ਪ੍ਰੋਟੈਸਟ ਸ਼ੁਰੂ ਹੋ ਗਏ। ਜਦੋਂ ਹਾਲਾਤ ਹੱਦ ਤੋਂ ਜ਼ਿਆਦਾ ਖਰਾਬ ਹੋ ਗਏ ਤਾਂ ਇੱਕੀ ਜੁਲਾਈ ਦੋ ਹਜ਼ਾਰ ਚੌਵੀ ਨੂੰ ਸੁਪਰੀਮ ਕੋਰਟ ਨੇ ਕੋਟਾ ਸਿਸਟਮ ਵਿੱਚ ਭਾਰੀ ਫੇਰ ਬਦਲ ਕੀਤੇ, ਜਿਸ ਅਨੁਸਾਰ ਮੈਰਿਟ ਵਾਲਾ ਕੋਟਾ ਵਧਾ ਕੇ ਚੁਤਾਲੀ ਪਰਸੈਂਟ ਤੋਂ ਤਿਰਾਨਵੇਂ ਪਰਸੈਂਟ ਕਰ ਦਿੱਤਾ ਗਿਆ ਅਤੇ ਫਰੀਡਮ ਫਾਈਟਰ ਵਾਲਾ ਕੋਟਾ ਤੀਹ ਪਰਸੈਂਟ ਤੋਂ ਘਟਾ ਕੇ ਪੰਜ ਪਰਸੈਂਟ ਕਰ ਦਿੱਤਾ ਗਿਆ। ਇੱਕ ਪਰਸੈਂਟ ਮਾਈਨੋਰਿਟੀ ਅਤੇ ਇੱਕ ਪਰਸੈਂਟ ਡਿਸੇਬਲ ਲੋਕਾਂ ਲਈ ਫਿਕਸ ਕਰ ਦਿੱਤਾ ਗਿਆ। ਕੋਰਟ ਦੇ ਫੈਸਲੇ ਤੋਂ ਬਾਅਦ ਸਟੂਡੈਂਟਸ ਨੇ ਇਸ ਸ਼ਰਤ ਤੇ ਪ੍ਰੋਟੈਸਟ ਖਤਮ ਕਰਨ ਦਾ ਫੈਸਲਾ ਕੀਤਾ ਕਿ ਉਹਨਾਂ ਦੇ ਜੋ ਸਟੂਡੈਂਟ ਸਾਥੀਆਂ ਨੂੰ ਅਰੈਸਟ ਕੀਤਾ ਗਿਆ ਹੈ, ਉਹਨਾਂ ਨੂੰ ਛੱਡ ਦਿੱਤਾ ਜਾਵੇ ਅਤੇ ਜਿਨ੍ਹਾਂ ਇਲਾਕਿਆਂ ਵਿੱਚ ਸਟੂਡੈਂਟਸ ਦੀ ਮੌਤ ਹੋਈ ਹੈ, ਉਹਨਾਂ ਇਲਾਕਿਆਂ ਦੇ ਸਰਕਾਰੀ ਅਧਿਕਾਰੀ ਰਿਜ਼ਾਈਨ ਕਰਨ। ਪਰ ਇਸ ਸਭ ਦੇ ਵਿੱਚ ਸ਼ੇਖ ਹਸੀਨਾ ਵੱਲੋਂ ਪ੍ਰੋਟੈਸਟਰ ਦੇ ਖਿਲਾਫ ਸੈਨਾ ਦਾ ਕੀਤਾ ਗਿਆ ਇਸਤੇਮਾਲ, ਸਟੂਡੈਂਟਸ ਅਤੇ ਆਮ ਲੋਕਾਂ ਉੱਪਰ ਚਲਾਈਆਂ ਗਈਆਂ ਗੋਲੀਆਂ ਅਤੇ ਸ਼ੇਖ ਹਸੀਨਾ ਦੇ ਬਿਆਨਾਂ ਕਾਰਨ ਪ੍ਰੋਟੈਸਟਰ ਦਾ ਗੁੱਸਾ ਭੜਕ ਗਿਆ। ਦੇਖਦਿਆਂ ਦੇਖਦਿਆਂ ਪ੍ਰੋਟੈਸਟਰ ਕੰਟਰੋਲ ਤੋਂ ਬਾਹਰ ਹੋ ਗਏ, ਜਿਸ ਕਾਰਨ ਸ਼ੇਖ ਹਸੀਨਾ ਨੂੰ ਅਸਤੀਫਾ ਦੇ ਕੇ ਬੰਗਲਾਦੇਸ਼ ਛੱਡ ਕੇ ਭੱਜਣਾ ਪਿਆ ਅਤੇ ਸਰਕਾਰ ਦਾ ਤਖਤਾ ਪਲਟ ਹੋ ਗਿਆ। ਦੋਸਤੋ, ਬੰਗਲਾਦੇਸ਼ ਦੇ ਹਾਲਾਤਾਂ ਤੇ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਜੇਕਰ ਤੁਹਾਨੂੰ ਸਹੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਅਤੇ ਸ਼ੇਅਰ ਕਰਨਾ ਅਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤਾਂ ਕਿ ਸਾਡੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਵੀਡੀਓ ਦੇਖਣ ਲਈ ਬਹੁਤ ਬਹੁਤ thank you ਦੋਸਤੋ। ਮਿਲਦੇ ਹਾਂ ਅਗਲੀ ਸ਼ਾਨਦਾਰ ਵੀਡੀਓ ਵਿੱਚ।